ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਫੇਰ ਤੁਹਾਡਾ ਅੱਜ ਇੱਕ ਨਵੀਂ ਵੀਡੀਓ 'ਚ। ਤੇ ਬਾਈ ਪਹਿਲਾਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ ਜਾਲ ਲਾਉਂਦੇ ਪਏ ਆ ਖੁੱਡੇ ਮੂਹਰੇ ਤੇ ਆਪਾਂ ਸਕੰਜਾ ਜਾਲ ਵਾਲਾ ਸਾਰਾ ਲਿਆ ਬਣਾ ਤੇ ਇੱਧਰ ਆਪਣੇ ਬਾਰ ਬੂਰ ਵੀ ਗਏ ਆ ਬਣ। ਆਹ ਦੋ ਬਾਰ ਆ ਬਾਈ, ਬਾਰ ਵੀ ਬਣ ਗਏ ਆ। ਤੇ ਬਾਕੀ ਬਸ ਆ ਇੱਕ ਬਾਰ ਆਪਾਂ ਇੱਧਰਲੀ ਸਾਈਡ ਰੱਖਤਾ ਇੱਥੋਂ ਹੀ ਲੰਘਣ ਨੂੰ, ਤੇ ਇੱਕ ਬਾਰ ਰੱਖਤਾ ਵੀ ਬਾਈ ਆਪਾਂ ਇੱਧਰਲੀ ਸਾਈਡ ਇੱਧਰ ਨੂੰ ਲੰਘਣ ਨੂੰ। ਤੇ ਬਾਕੀ ਹੁਣ ਬਸ ਜਾਲੀ ਰਹਿ ਗਈ ਕੱਟ ਕੇ ਲਾਉਣ ਵਾਲੀ ਆਪਣੀ, ਤੇ ਜਾਲੀ ਕੱਟ ਕੇ ਲਾ ਦੇਣੀ ਆ। ਤੇ ਭੋਲਾ ਚੋਬਰ ਕਬੂਤਰਾਂ ਮੂਹਰੇ ਬੈਠਾ, ਕਬੂਤਰ ਫੜ ਕੇ ਵੇਖੀ ਜਾਂਦਾ। ਇਹ ਬਾਈ ਵੀ ਕਬੂਤਰ ਵੇਖਣ ਆਇਆ ਪਿੰਡੋਂ, ਕਹਿੰਦਾ ਕਬੂਤਰ ਦੇਖਣੇ ਆ। ਮੈਂ ਕਿਹਾ ਚੱਲ ਬਾਈ ਦੇਖ ਲਾ। ਬਾਈ ਦਿਹਾੜੀ ਦਿਹੂੜੀ ਜਾਂਦਾ ਤੇ
ਕਾਂਡਾ ਪਾਇਆ, ਇਹ ਕਾਂਡਾ ਪਾਇਆ।
ਐਨ ਚ ਬਾਈ ਬਲੌਗ ਬਣਾਇਆ। ਤੇ ਬਾਕੀ ਬਾਈ ਵੇਖ ਲਓ ਕਬੂਤਰ, ਕਰ ਲਓ ਚੈੱਕ। ਉਧਰ ਨੀਲਾ ਜੋੜਾ ਵੀ ਆਪਣਾ ਉੱਤੇ ਰੱਖੂਗਾ ਆਂਡੇ, ਤੇ ਚੀਨਾ ਕਬੂਤਰ ਆ ਤੇ ਨੀਲੀ ਕਬੂਤਰੀ ਆ। ਬਾਕੀ ਆ ਆਪਣੇ ਵੱਡੇ ਜੋੜੇ, ਕਈਆਂ ਨੇ ਆਂਡੇ ਰੱਖੇ, ਕਈਆਂ ਨੇ ਰੱਖਣ ਵਾਲੇ ਆ। ਤੇ ਖੁੱਡਾ ਵੀ ਹੁਣ ਆਪਣਾ ਹੋ ਗਿਆ ਫੇਰ ਸਾਫ਼ ਕਰਨ ਵਾਲਾ। ਬਸ ਹੁਣ ਆਪਾਂ ਜਾਲ ਦੀ ਤਿਆਰੀ ਕਰਨ ਲੱਗੇ। ਅੱਜ ਆਪਣਾ ਜਾਲ ਦਾ ਕੰਮ ਨਿਬੜ ਜੂਗਾ ਤੇ ਉਦੋਂ ਬਾਅਦ ਜਾਲ ਦੇ ਵਿੱਚ ਬੌਕਰ ਮਾਰ ਕੇ ਤੇ ਖੁੱਡੇ ਸਾਫ਼ ਕਰਕੇ ਉਦੋਂ ਬਾਅਦ ਵੀਰੇ ਆਪਾਂ ਫਿਰ ਕਬੂਤਰਾਂ ਨੂੰ ਖੁੱਲੇ ਛੱਡਾਂਗੇ ਜਾਲ ਦੇ ਵਿੱਚ। ਅੱਜ ਤਾਂ ਨਹੀਂ ਛੱਡੇ ਜਾਂਦੇ, ਕੱਲ੍ਹ ਨੂੰ ਛੱਡਾਂਗੇ। ਤੇ ਉਦੋਂ ਬਾਅਦ ਬਾਈ ਫਿਰ ਇੱਕ ਅਗਲੀ ਵੀਡੀਓ ਬਣਾਵਾਂਗੇ ਆਪਾਂ ਮਿੱਟੀ ਤੇ, ਦੇਸੀ ਮਿੱਟੀ ਵੀ ਆਪਾਂ ਕਿਵੇਂ ਬਣਾਉਣੀ ਹੈ, ਜਿਹਦੇ ਨਾਲ ਆਪਣੇ ਕਬੂਤਰਾਂ ਨੂੰ ਸਾਰੇ ਵਿਟਾਮਿਨ ਮਿਲਣ, ਸਾਰੀਆਂ ਘਾਟਾਂ ਪੂਰੀਆਂ ਹੋ ਜਾਣ, ਪੋਟੇ ਪੂਟੇ ਕਬੂਤਰਾਂ ਦਾ ਵਧੀਆ ਰਹਿਣ। ਮਿੱਟੀ ਦੇ ਵਿੱਚ ਆਪਾਂ ਕਾਫੀ 7-8 ਚੀਜ਼ਾਂ ਮਿਲਾਉਣੀਆਂ ਵੀਰੇ, ਪਿੱਲੀਆਂ ਇੱਟਾਂ ਭੰਨ ਭੁੰਨ ਕੇ, ਤੇ ਉਹ ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦੱਸਾਂਗੇ ਸਾਰਾ ਕੁਝ ਵੀਰੇ, ਜਿਹਦੇ ਨਾਲ ਤੁਹਾਡੇ ਕਬੂਤਰ ਵੀ ਆਂਡੇ, ਕਬੂਤਰ ਕਬੂਤਰੀਆਂ ਜਿਹੜੇ ਆਂਡੇ ਤੋਂ ਰੁਕੇ ਹੋਏ ਉਹ ਆਂਡੇ ਧਰ ਲੈਣਗੇ ਤੇ ਕਬੂਤਰ ਇਕੱਠੇ ਹੋ ਕੇ ਬਹਿੰਦੇ, ਉਹ ਕਬੂਤਰ ਸੈੱਟ ਹੋ ਜਾਣਗੇ, ਹਾਜ਼ਮਾ ਹੂਜ਼ਮਾ ਵਧੀਆ ਹੋ ਜੂ, ਕਬੂਤਰ ਐਨ ਪੂਰੇ ਤੰਦਰੁਸਤ ਰਹਿਣਗੇ। ਤੇ ਬਾਕੀ ਬਿੰਦਰ ਨੇ ਚੌਲ ਚੂਲ ਖਾ ਲਏ, ਐਂ ਕਰਦਾ, ਤੈਨੂੰ ਚਾਹ ਚੂਹ ਪਿਆ ਉਹਨੇ। ਤੇ ਬਾਕੀ ਆਹ ਦੇਖੋ ਬਾਈ, ਕੀ ਪੁੱਠੇ ਕੰਮ, ਗਲਤ ਕੰਮ ਕਰੀ ਜਾਂਦੇ, ਗੰਦੇ ਕੰਮ ਕਰੀ ਜਾਂਦੇ ਖੁੱਡੇ ਦੇ ਵਿੱਚ। ਫੜੇ ਗਏ, ਰੰਗੇ ਹੱਥੀਂ ਫੜੇ ਗਏ। ਤੇ ਚਲੋ ਬਾਈ, ਬਾਕੀ ਗੱਲਬਾਤ ਕਰਦੇ ਆਂ ਜਾਲੀ ਜੂਲੀ ਲਵਾ ਕੇ। ਤੇ ਜੇ ਪੂਰਾ ਜਾਲ ਤਿਆਰ ਹੋ ਗਿਆ, ਫਿਰ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਾਂਗੇ ਆਪਣਾ ਕਿੰਨਾ ਖਰਚਾ ਆਇਆ, ਕੀ ਹਿਸਾਬ ਕਿਤਾਬ ਆ। ਤਾਂ ਜੀ ਬਾਈ ਚੋਬਰ ਚੱਕੀ ਆਉਂਦੇ ਆ ਜਾਲੀ ਤੇ ਆਪਾਂ ਕਰਨ ਲੱਗੇ ਜਾਲ ਦੀ ਤਿਆਰੀ। ਤੇ ਕਬੂਤਰ ਵੀ ਲਿਆ ਕਰਨਗੇ ਨਜ਼ਾਰੇ, ਆਪੇ ਖੁੱਲੇ ਰਿਹਾ ਕਰਨਗੇ ਵਿੱਚ ਤੇ ਸਰੀਏ ਸੁਰੀਏ ਦਿਆਂਗੇ ਵਿੱਚ ਲਾ ਇਹਨਾਂ ਦੇ ਬਹਿਣ ਨੂੰ। ਬਾਕੀ ਡੰਡੇ ਡੁੰਡੇ ਜੇ ਆਪੇ ਉਹਦੇ ਉੱਤੇ ਬਹਿ ਜਾ ਕਰਨਗੇ ਤੇ ਲੈਣਗੇ ਨਜ਼ਾਰੇ। ਜਿਵੇਂ ਮੰਨ ਲਓ ਹੁਣ ਖੁੱਡਾ ਹੀ ਬੰਦ ਆ ਤੇ ਐਂ ਵੀਰੇ ਖੁੱਡੇ ਬੰਦ ਰਹਿੰਦੇ, ਆਪਾਂ ਕਿਤੋਂ ਕਿਤੇ ਚਲੇ ਜਾਂਦੇ ਸੀ। ਤੇ ਹੁਣ ਜਦੋਂ ਆਪਾਂ ਕਿਤੇ ਜਾਇਆ ਕਰਾਂਗੇ, ਖੁੱਡੇ ਖੋਲ ਜਾਇਆ ਕਰਾਂਗੇ, ਜਾਲਾਂ ਦੇ ਬਾਹਰ ਬਾਹਰ ਲਾ ਜਾਇਆ ਕਰਾਂਗੇ, ਆਪੇ ਵਿੱਚ ਜਾਲ ਦੇ ਵਿੱਚ ਉੱਡ ਉੱਡ ਕੇ ਧੁੱਪ ਧੁੱਪ ਸੇਕ ਲਿਆ ਕਰਨਗੇ। ਜੇ ਖੁੱਡੇ ਜਾਣਾ ਖੁੱਡੇ ਜਾ ਵੜਿਆ ਕਰਨਗੇ, ਜਾਲ 'ਚ ਰਹਿਣਾ ਜਾਲ 'ਚ ਰਹਿ ਲਿਆ ਕਰਨਗੇ। ਤੇ ਬਾਕੀ ਗੱਲਬਾਤ ਕਰਦੇ ਆ ਬਾਈ, ਮਾੜੇ ਚਾਹ ਲਿਆਈਏ ਥੱਲੋਂ ਜਾ ਕੇ। ਤੇ ਇਹ ਕਬੂਤਰੀ ਲਿਆਂਤੀ ਸੀ ਆ ਰਾਜਦੀਪ ਤੋਂ, ਬੜੀ ਤਕੜੀ ਕਬੂਤਰੀ, ਚੰਗੀ ਪੱਠੀ ਲਿਆਂਤੀ ਸੀ ਮੈਂ, 10 ਵਾਰ ਤਾਂ ਸਾਫ ਆਪਣੇ ਕੋਲੇ ਹੋਈ ਹੈ।
ਸਾਈਡ ਹੋ ਜਾ।
ਗਿੱਜੀ ਤੇਰੇ?
ਨਹੀਂ, ਮੇਰੇ ਗਿੱਜੀ ਨਹੀਂ, ਮੈਂ ਉਡਾਈ ਨਹੀਂ ਐਵੇਂ ਤੈਨੂੰ ਕਹੀ, ਹੁਣ 10 ਵਾਰ ਸਾਫ ਇੱਥੇ ਹੀ ਹੋਈ ਬਸ। ਇਹ ਖੰਭ ਖੁੰਭ ਝਾੜ ਗਈ ਸੀ ਸਾਰੇ, ਪਰ ਮੈਂ ਰਾਜਦੀਪ ਤੋਂ ਲਿਆਇਆ ਸੀ, ਮੈਂ ਤਾਂ ਹੀ ਲਿਆਇਆ ਸੀ, ਮੈਂ ਕਿਹਾ ਰੱਤੇ ਨਾਲ ਲਾਵਾਂਗੇ ਇਹਨੂੰ। ਹੁਣ 10 ਵਾਰ ਸਾਫ ਹੋ ਚੱਲੀ ਐ, ਇੱਕ ਇੱਕ ਕੰਨੀ ਰਹਿ ਗਈ। ਹਾਂ ਬਸ ਤਾਂ ਹੀ ਇਹਦੇ ਨਾਲ ਤਾੜੀ ਆਪੇ ਇਹਦੇ ਨਾਲ ਬੱਚੇ ਲਾਵਾਂਗੇ ਇਹਦੇ। ਠੀਕ ਆ, ਚਲ ਮੈਂ ਚਾਹ ਲਿਆਵਾਂ, ਤੁਸੀਂ ਆ ਖਲਾਓ, ਠੀਕ ਆ।
ਚੱਲ ਖੋਲ।
ਆਹ ਆਪਾਂ ਲਿਆਏ ਸੀ। ਹਾਂ ਹਾਂ, ਨਹੀਂ, ਰਾਤ ਨੂੰ ਖੁੱਡੇ ਲਾ ਦਿਆ ਕਰਾਂਗੇ, ਦਿਨੇ ਆਪਾਂ ਸਾਰੀ ਦਿਹਾੜੀ ਖੁੱਲੇ ਰਿਹਾ ਕਰਨਗੇ। ਉਹ ਪਈ ਬੋਤਲ। ਤੇ ਲਓ ਬਈ, ਚੋਬਰ ਮਿਸਤਰੀ ਵੀ ਲੱਗ ਪਿਆ ਜਾਲੀ ਮਿਣ ਕੇ ਵੱਢਣ। ਤੇ ਚਾਹ ਵੀ ਆਪਾਂ ਲਿਆਏ ਆ ਤੇ ਚੋਬਰ ਨੂੰ ਪਿਆਉਂਦੇ ਆ ਚਾਹ। ਮਿਸਤਰੀ ਨੇ ਚਾਹ ਪੀ ਲਈ ਆ, ਨਸ਼ੇ ਨੁਸ਼ੇ ਖਿੜ ਗਏ ਆ, ਭੜਕਾਈ ਜਾਂਦਾ ਕੰਮ, ਸਿੱਟੀ ਜਾਂਦਾ ਵਲ ਵਲ ਕੇ। ਬਾਕੀ ਚੋਬਰ ਕਹਿੰਦਾ ਮੈਨੂੰ ਇਹਦੇ ਨਾਲ ਲਾ ਤਾ, ਚੱਲ ਕੋਈ ਗੱਲ ਨਹੀਂ, ਸੁਨੱਖੀ ਆ ਇਹ ਵੀ। ਕਾ ਹੋ ਜੂ ਸ਼ਾਮ ਤਾਈਂ ਤਿਆਰ ਹੈ ਮਿਸਤਰੀ? ਸ਼ਾਮ ਤਾਈਂ ਹੋ ਜੂ। ਚੱਲ ਵਧੀਆ, ਕੱਲ੍ਹ ਫਿਰ ਮੈਂ ਵੀ ਜਾਣਾ ਉਧਰ ਬਠਿੰਡੇ ਲਈ। ਲੱਗ ਪਏ ਫਿਰ ਆਪਾਂ ਲਾਉਣ ਜਾਲੀ, ਜਾਲੀ ਲਈ ਆ ਕੱਟ ਤੇ ਜਾਲੀ ਸੀਗੀ ਬਾਈ ਟੇਢੀ, ਇੱਕ ਪਾਸੋਂ ਪਹਿਲਾਂ ਵੱਢੀ, ਇੱਕ ਬੰਨੇ ਘੱਟ ਹੋ ਗਈ, ਇੱਕ ਬੰਨੇ ਵੱਧ ਹੋ ਗਈ। ਤੇ ਉਹਨਾਂ ਨੇ ਪਹਿਲਾਂ ਹੀ ਕੱਟ ਵੱਢ ਕੀਤੀ ਹੋਈ ਆ ਬਾਈ, ਟੇਢੀ ਜਾਲੀ ਲਾਈ ਸੀ ਤੇ ਮਸਾਂ ਸਿੱਧੀ ਕੀਤੀ ਆ ਰੱਖ ਰੁੱਖ ਕੇ ਐਂਗਲਾਂ। ਤੇ ਟੇਢੀ ਵੱਢਣੀ ਪੈਂਦੀ ਆ ਇੱਕ ਬੰਨੇ, ਇੰਚੀ 1.5 ਇੰਚੀ ਵੱਧ ਵੱਢਣੀ ਪੈਂਦੀ ਆ, ਫੇਰ ਸੈੱਟ ਹੁੰਦੀ ਆ। ਚਲੋ ਕੋਈ ਨਾ, ਕਰ ਲੈਂਦੇ ਆ ਸੂਤ। ਹਾਂਜੀ ਬਈ, ਇੱਕ ਸਾਈਡ ਤਾਂ ਆਪਾਂ ਦਿੱਤੀ ਆ ਲਾ, ਇਹ ਤਾਂ ਬਣ ਗਈ ਕਮਾਲ। ਪਰਲੀ ਸਾਈਡ ਹੀ ਆ ਨਾ ਇਹ? ਪਰਲੀ, ਹਾਂ। ਇਹ ਤਾਂ ਹੋ ਗਈ ਉਧਰਲੀ ਸਾਈਡ ਵਾਲੀ। ਹੁਣ ਬਾਕੀ ਲੱਗੇ ਆਪਾਂ ਹੁਣ ਦੂਜੀਆਂ ਸਾਈਡਾਂ ਲਾਉਣ। ਮੇਰੇ ਹਿਸਾਬ ਨਾਲ ਕੰਪਲੀਟ ਆਪਣਾ ਕੱਲ੍ਹ ਤੱਕ ਹੋਊਗਾ, ਕੱਲ੍ਹ ਹੋਊ ਹਨਾ, ਕੱਲ੍ਹ ਹੋਊਗਾ ਵੀ ਕੰਪਲੀਟ। ਕੋਈ ਨਾ, ਬਾਕੀ ਜਿੱਥੇ ਤੱਕ ਬਣਦਾ ਉੱਥੇ ਤੱਕ ਬਲੌਗ ਪਾ ਦਿੰਦੇ ਆ। ਸਾਰਾ ਕੰਪਲੀਟ ਵਾਲਾ ਕੱਲ੍ਹ ਵਾਲਾ ਕੱਲ੍ਹ ਪਾ ਦਿਆਂਗੇ। ਹਾਂਜੀ ਬਈ, ਤੇ ਅੱਜ ਆਪਣਾ ਜਾਲ ਤਾਂ ਨਹੀਂ ਹੁੰਦਾ ਕੰਪਲੀਟ, ਜਾਲ ਆਪਣਾ ਕੰਪਲੀਟ ਹੋਊਗਾ ਵੀਰੇ ਕੱਲ੍ਹ ਨੂੰ ਸਵੇਰੇ ਸਾਰਾ ਕੰਪਲੀਟ ਹੋ ਜਾਊਗਾ 2, 2:30, 3 ਵਜੇ ਤੱਕ। ਕਿਉਂਕਿ ਵੀਰੇ ਥੋੜ੍ਹੇ ਜਾਲੀ ਦੇ ਪ੍ਰੋਬਲਮ ਸੀਗੀ, ਜਾਲੀ ਥੋੜ੍ਹੀ ਵਿੰਗੀ ਟੇਢੀ ਆ, ਵਿੱਚੋਂ ਘੱਟ ਵੱਧ ਆ, ਇੱਕ ਬੰਨੇ ਵੱਧ ਜਾਂਦੀ, ਇੱਕ ਬੰਨੇ ਘੱਟ ਜਾਂਦੀ। ਫਿਰ ਅੱਜ ਸਾਨੂੰ ਜਿਹੜੇ ਐਂਗਲਾਂ ਲੋਹੇ ਦਾ ਬਾਰ ਬਣਾਇਆ ਜਾਲ ਦਾ, ਇਹ ਰੱਖ ਕੇ ਵੀਰੇ ਫਿਰ ਸਾਨੂੰ ਇੱਕੋ ਹੀ ਕਰਕੇ ਵੱਢਣੀ ਪੈਂਦੀ, ਤਾਂ ਕਿ ਟਾਈਮ ਲੱਗਦਾ ਪਿਆ। ਤੇ ਨਹੀਂ ਅੱਜ ਹੀ ਅਸੀਂ ਸਾਰਾ ਜਾਲ ਕੰਪਲੀਟ ਕਰ ਦੇਣੇ, ਅੱਜ ਕਰ ਦੇਣੇ ਨਾ ਆਪਾਂ। ਤੇ ਬਈ ਹੁਣ ਸਾਨੂੰ ਸਾਰਾ ਥੋੜ੍ਹਾ ਮਿਣ ਮਿਣ ਕੇ ਵੱਢਣਾ ਪੈਂਦਾ ਇੱਧਰੋਂ ਉੱਧਰੋਂ। ਜਾਲੀ ਉਲਟ ਪੁਲਟ ਜਿਹੀ ਆ ਥੋੜ੍ਹੀ ਜਿਹੀ, ਤੇ ਖੋਲ੍ਹ ਕੇ ਵੇਖੀ ਆ ਤੇ ਪਹਿਲਾਂ ਲੱਗਦੀ ਇੱਕੋ ਜਿਹੀ ਹੋਊਗੀ, ਹੁਣ ਥੋੜ੍ਹੀ ਘੱਟ ਵੱਧ, ਇੱਕ ਪਾਸੋਂ ਵੱਧ ਆ, ਇੱਕ ਪਾਸੋਂ ਘੱਟ ਆ। ਤੇ ਇਸ ਕਰਕੇ ਆਪਾਂ ਵੀਰੇ ਸਾਰਾ ਬਲੌਗ ਕੱਲ੍ਹ ਨੂੰ ਕੰਪਲੀਟ ਕਰਕੇ ਉਹਦੀ ਵੀਡੀਓ ਆਪਾਂ ਕੱਲ੍ਹ ਪਾਵਾਂਗੇ। ਤੇ ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ। ਤੇ ਕੱਲ੍ਹ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ 'ਚ। ਤੇ ਕੱਲ੍ਹ ਤੱਕ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਸਾਰਾ ਜਾਲ ਤਿਆਰ ਕਰਕੇ ਵੀ ਆਪਣਾ ਕਿੰਨਾ ਖਰਚਾ ਆਇਆ ਜਾਲ ਤੇ। ਜੇ ਕਿਸੇ ਵੀਰ ਨੇ ਲਵਾਉਣਾ ਹੋਇਆ ਬਈ, 6 ਫੁੱਟ ਚੌੜਾ ਤੇ 7.5 ਫੁੱਟ ਉੱਚਾ ਆਪਣਾ ਜਾਲ। ਤੇ ਜੇ ਕਿਸੇ ਭਰਾ ਨੇ ਲਵਾਉਣਾ ਹੋਇਆ ਤਾਂ ਆਪਾਂ ਨੂੰ ਦੱਸ ਦਿਓ, ਆਪਾਂ ਨੂੰ ਖਰਚਾ ਦੱਸ ਦਿਆਂਗੇ ਵੀ ਇੰਨਾ ਖਰਚਾ ਆਉਂਦਾ ਤੇ ਬਲੌਗ ਰਾਹੀਂ ਪਾ ਦਿਆਂਗੇ। ਤੇ ਅੰਦਾਜ਼ਾ 11-12 ਹਜ਼ਾਰ ਦੇ ਨੇੜੇ ਤੇੜੇ ਵੀਰੇ ਹੋਊਗਾ ਖਰਚਾ। ਤੇ ਚਲੋ ਵੀਰੇ, ਕੱਲ੍ਹ ਦਾ ਬਲੌਗ ਆਪਾਂ ਕੱਲ੍ਹ ਪਾਵਾਂਗੇ, ਅੱਜ ਦੇ ਬਲੌਗ 'ਚ ਇੰਨਾ ਹੀ, ਕਿਉਂਕਿ ਬਾਕੀ ਜਾਲੀਆਂ ਲਾਉਣ ਵਾਲੀਆਂ ਪਈਆਂ, ਇੱਕ ਲਾਈ ਹਜੇ ਤੇ ਹੁਣ ਦੂਜੀ ਅਸੀਂ ਲੱਗੇ ਹਾਂ ਲਾਉਣ। ਹੈਂ?
ਆਹ ਦੇਖੋ ਵੀ ਦੂਜੀ ਅਸੀਂ ਲੱਗੇ ਆਂ ਲਾਉਣ, ਮਿਣ ਮਿਣ ਕੇ ਇੱਕ ਸਾਨੂੰ ਆਹ ਨਾ ਵੱਢਣੀਆਂ ਪੈਂਦੀਆਂ ਇਹ। ਜਾਲੀ ਘੱਟ ਵੱਧ ਆ, ਕਿੱਥੇ ਹੀ ਸਿੱਧੀ ਵੱਢ ਦੇਣੀ ਸੀ ਉਵੇਂ ਹੀ। ਇੱਕ ਵਾਰ ਮਿਣ ਕੇ ਉਹਦੀ, ਹਨਾ ਬਿੰਦਰਾ? ਕਿੱਥੇ ਇੱਕ ਵਾਰ ਮਿਣ ਕੇ ਉਹਦੀ ਵੱਢੀ ਜਾਣੀ, ਕਿੱਥੇ ਬਈ ਇੱਧਰੋਂ ਵੀ ਨਿਸ਼ਾਨੀ ਲਾਉਣੀ ਪੈਂਦੀ ਆ। ਫਿਰ ਇੱਧਰੋਂ ਮੰਨ ਲਓ 5 ਫੁੱਟ ਲਾਈ ਤੇ ਉੱਧਰੋਂ ਜਾ ਕੇ 5 ਫੁੱਟ 2 ਇੰਚ ਦੀ ਲਾਉਣੀ ਪੈਂਦੀ ਆ, ਇੰਨੀ ਜਾਲੀ ਟੇਢੀ ਆ ਇਹ। ਤੇ ਚਲੋ ਬਈ, ਬਾਕੀ ਗੱਲਬਾਤ ਕਰਦੇ ਆਂ ਆਪਾਂ ਅਗਲੇ ਵਲੌਗ 'ਚ, ਕੱਲ੍ਹ ਵਾਲੇ ਵਲੌਗ 'ਚ।
ਲਾਈਨ ਸਹੀ ਆਉਂਦੀ ਆ?
ਹਾਂ।
ਹਾਂ।
ਆਹ ਇੱਥੇ ਹੁੰਦੀ ਆ ਲਾਈਨ, ਹਾਂ। ਚਲੋ ਠੀਕ ਆ ਜੀ, ਬਾਕੀ ਗੱਲਬਾਤ ਕੱਲ੍ਹ ਵਾਲੇ ਵਲੌਗ 'ਚ ਕਰਦੇ ਆਂ।